ਡੁਪਲੀਕੇਟ ਲਹੌਰੀ ਜੀਰੇ ਦੀਆਂ ਫੜੀਆਂ ਪੰਦਰਾਂ ਸੌ ਪੇਟੀਆਂ, ਥਾਣਾ ਕੈਂਟ ਵਿਖੇ ਕੀਤਾ ਗਿਆ ਫਰਮ ਦੇ ਨਾਮ ਤੇ ਮਾਮਲਾ ਦਰਜ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਐਸਐਚਓ। ਐਤਵਾਰ ਨੂੰ ਨੌਂ ਵਜੇ ਦੇ ਲਗਭਗ ਐਸਐਚਓ ਥਾਣਾ ਕੈਂਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਸ਼ਨੀਵਾਰ ਨੂੰ ਪੰਜ ਵਜੇ ਦੇ ਲਗਭਗ ਗੋਬਿੰਦਪੁਰਾ ਤੋਂ ਡੁਪਲੀਕੇਟ ਲਹੌਰੀ ਜੀਰੇ ਦੀਆਂ ਪੰਦਰਾਂ ਸੌ ਪੇਟੀਆਂ ਫੜੀਆਂ ਹਨ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਫਰਮ ਦੇ ਨਾਂ ਤੇ ਕਾਪੀਰਾਈਟ ਐਕਟ ਦਾ ਮਾਮਲਾ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਇੰਸਪੈਕਟਰ ਕੁਲਦੀਪ ਸਿੰਘ ਜੀ, ਐਸਐਚਓ ਕੈਂਟੋਨਮੈਂਟ। ਆਪਾਂ ਨੂੰ ਅਰੁਣ ਕੁਮਾਰ ਜੀ, ਜੋ ਲਾਹੌਰੀ ਜੀਰਾ ਦੇ ਲੀਗਲ ਐਡਵਾਈਜ਼ਰ ਨੇ, ਉਹਨਾਂ ਨੇ ਕੰਪਲੇਂਟ ਮੂਵ ਕੀਤੀ ਸੀ ਕਿ ਗੋਬਿੰਦਪੁਰਾ ਵਿਰੇ ਵਿਖੇ ਇੱਕ ਫਰਮ ਵਿੱਚ ਨਕਲੀ ਲਾਹੌਰੀ ਜੀਰਾ ਬਣਾਇਆ ਜਾ ਰਿਹਾ ਹੈ, ਜਦ ਕਿ ਉਹਨਾਂ ਕੋਲੇ ਉਸ ਫਰਮ ਦਾ ਕੋਈ ਕਾਪੀਰਾਈਟ ਨਹੀਂ ਹੈਗਾ। ਤਾਂ ਉੱਥੇ ਰੇਡ ਕੰਡਕਟ ਕੀਤੀ ਗਈ ਜੀ। ਜੀ ਰੇਡ ਦੌਰਾਨ ਸਾਨੂੰ ਪੰਦਰਾਂ ਸੌ ਕੇਸਿਸ, ਹਰੇਕ ਕੇਸ ਚੌਵੀ ਬੋਤਲਾਂ ਲਾਹੌਰੀ ਜੀਰਾ ਦੀ ਰਿਕਵਰ ਹੋਈ ਹੈ ਜੀ, ਤੇ ਅਸੀਂ ਉਹਨਾਂ ਦੇ ਤਰੇਹਠ ਕਾਪੀਰਾਈਟ ਦੀ ਧਾਰਾ ਦੇ ਅਧੀਨ ਉਣੰਜਾ number F I R register ਕੀਤੀ ਹੈ ਜੀ। ਅੱਛਾ ਜੀ, ਨਹੀਂ, ਆਪਾਂ ਬੇਸਿਕਲੀ ਤਾਂ ਫਿਲਹਾਲ ਤਾਂ ਜੀ ਆਪਣੇ ਫਰਮ ਦੇ ਨਾਂ ਤੇ ਕੇਸ ਰਜਿਸਟਰਡ ਹੋਇਆ, ਜਿੰਨੇ ਉਹਦੇ ਡਾਇਰੈਕਟਰਸ ਹੋਣਗੇ ਉਹਨਾਂ ਨੂੰ ਨੋਮੀਨੇਟ ਕਰਕੇ ਅਗੇਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। Thank you.